ਮੇਰੇ ਵੱਲੋਂ, ਜਾਣੀ ਕਿ ਰਾਜਵੀਰ ਕੌਰ ਬੀਰ ਗਰੇਵਾਲ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪ ਸਭ ਨਾਲ ਇਹ ਜਾਣਕਾਰੀ ਸਾਂਝੀ ਕਰਦਿਆਂ ਮਾਣ ਮਹਿਸੂਸ ਹੋ ਰਿਹਾ ਹੈ ਕਿ ਮਹਿਕਦੇ ਅਲਫ਼ਾਜ਼ ਸਾਹਿਤ ਸਭਾ ਦੇ ਪ੍ਰਧਾਨ ਡਾਕਟਰ ravinder Kaur Bhatia ਜੀ ਤੇ ਸਰਪ੍ਰਸਤ ਡਾਕਟਰ ਗੁਰਚਰਨ ਕੌਰ ਕੋਚਰ ਜੀ ਦੇ ਯਤਨਾਂ ਸਦਕਾ ਮੌਸਮ ਠਹਿਰ ਗਿਆ ਪੁਸਤਕ ਲੋਕ ਅਰਪਣ ਅਤੇ ਸਾਵਨ ਕਵੀ ਦਰਬਾਰ ਮਿਤੀ ਸਤਾਈ ਜੁਲਾਈ ਦਿਨ ਸ਼ਨੀਵਾਰ ਨੂੰ ਹੋਵੇਗਾ ਜੀ। ਇਸ ਪ੍ਰੋਗਰਾਮ ਵਿੱਚ ਵਿਸ਼ੇਸ਼ ਮਹਿਮਾਨ ਦੇ ਰੂਪ ਵਿੱਚ ਪਹੁੰਚ ਰਹੇ ਨੇ ਡਾਕਟਰ ਹਰੀਸ਼ ਗਰੋਵਰ ਜੀ, ਡਾਕਟਰ ਅਮਰਜੀਤ ਸਿੰਘ ਕੌਂਕੇ, ਡਾਕਟਰ ਹਰਜੀਤ ਸਿੰਘ ਸੱਦਰ, ਅਮਰਜੀਤ ਸਿੰਘ ਜੀਤ, ਹਰਜਿੰਦਰ ਕੌਰ ਸੱਦਰ, ਨਦੀਮ ਅਫਜ਼ਲ, ਹਰਸਿਮਰਤ ਕੌਰ, ਪਰਜਿੰਦਰ ਕੌਰ ਕਲੇਰ, ਅੰਜੂ ਬਾਲਾ ਜੀ ਤੇ ਮੰਗਤ ਖਾਨ ਜੀ। ਇਸ ਪ੍ਰੋਗਰਾਮ ਵਿੱਚ ਡਾਕਟਰ ਹਰੀਸ਼ ਗਰੋਵਰ ਜੀ ਦੀ ਪੁਸਤਕ ਮੌਸਮ ਠਹਿਰ ਗਿਆ ਲੋਕ ਅਰਪਣ ਹੋਵੇਗੀ ਜੀ। ਇਸ ਪ੍ਰੋਗਰਾਮ ਵਿੱਚ ਉਡੀਕ ਕਰਨਗੇ ਸਾਡੇ ਇਸ ਮੰਚ ਦੇ ਮੀਤ ਪ੍ਰਧਾਨ ਅਮਨਦੀਪ ਗਰੋਵਰ ਜੀ, ਮੀਤ ਪ੍ਰਧਾਨ ਮੀਤਾ ਖੰਨਾ ਜੀ, ਜਨਰਲ ਸਕੱਤਰ ਅਮਨਵੀਰ ਸਿੰਘ ਧਾਮੀ ਜੀ। ਇਸ ਪ੍ਰੋਗਰਾਮ ਦਾ ਹੋਸਟ ਕਰਨਗੇ ਮੈਡਮ ਸਰਬਜੀਤ ਕੌਰ ਹਾਜੀਪੁਰ ਜੀ ਤੇ ਰਾਜਵੀਰ ਕੌਰ ਬੀਰ ਗਰੇਵਾਲ ਜੀ। ਇਸ ਪ੍ਰੋਗਰਾਮ ਦੀ ਮੀਟਿੰਗ ਆਈਡੀ ਹੈ ਜੀ ਅੱਠ ਸੌ ਤੀਹ ਸੱਤ ਸੌ ਅਠਾਸੀ ਛਿਆਹਠ ਤਿੰਨ ਸੌ ਪਚਾਸੀ, ਪਾਸਕੋਡ ਹੈ ਜੀ ਅਠਾਰਾਂ ਤਰਵੰਜਾ ਚੁਰੰਜਾ। ਇਹ ਪ੍ਰੋਗਰਾਮ ਜ਼ੂਮ ਐਪ ਰਾਹੀਂ ਲਾਈਵ ਫੇਸਬੁੱਕ 'ਤੇ ਹੋਵੇਗਾ ਜੀ। ਸੋ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਇਸ ਪ੍ਰੋਗਰਾਮ ਵਿੱਚ ਵੱਧ ਤੋਂ ਵੱਧ ਸ਼ਿਰਕਤ ਕਰਨੀ ਜੀ। ਬਹੁਤ ਬਹੁਤ ਧੰਨਵਾਦ ਜੀ।